ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਪਿਆਰੀ ਸਾਧ ਸੰਗਤ ਜੀਓ, ਤੁਹਾਡੇ ਨਾਲ ਇੱਕ ਜ਼ਰੂਰੀ ਵਿਸ਼ੇ ਤੇ ਗੱਲ ਕਰਨੀ ਸੀ ਤੇ ਆਪ ਜੀ ਨੇ ਮੇਰਾ ਵੱਧ ਤੋਂ ਵੱਧ ਸਹਿਯੋਗ ਦੇਣਾ। ਦੇਖੋ, ਜੇ ਤੁਸੀਂ ਇਹ ਵੀਡੀਓ ਨਹੀਂ ਸ਼ੇਅਰ ਕੀਤੀ ਤਾਂ ਤੁਸੀਂ ਕੁਝ ਨਹੀਂ ਸ਼ੇਅਰ ਕੀਤਾ। ਜੇ ਤੁਹਾਨੂੰ ਵੀਡੀਓ ਮੇਰੀ ਚੰਗੀ ਨਾ ਲੱਗੀ ਤਾਂ ਬੇਸ਼ੱਕ ਨਾ ਸ਼ੇਅਰ ਕਰਿਓ, ਪਰ ਜੇ ਗੱਲ ਐਨ ਪਤੇ ਦੀ ਹੋਈ ਤਾਂ ਤੁਸੀਂ ਸ਼ੇਅਰ ਕਰਨੀ ਹੈ। ਗੱਲ ਇੱਦਾਂ ਬਈ ਜਿਵੇਂ ਕਿ ਆਪ ਨੂੰ ਪਤਾ ਹੀ ਹੈ ਕਿ ਸਾਡੇ ਸ਼੍ਰੋਮਣੀ ਪ੍ਰਬੰਧਕ ਕਮੇਟੀ ਦੀਆਂ ਵੋਟਾਂ ਆ ਰਹੀਆਂ, ਕਦੇ ਵੀ ਹੋ ਸਕਦੀਆਂ, ਅਤੇ ਜਿਹਦੇ ਸੰਬੰਧ ਵਿੱਚ ਪਿੰਡਾਂ ਦੇ ਵਿੱਚ ਵੋਟਾਂ ਬਣੀ ਜਾਂਦੀਆਂ ਅਤੇ ਬਹੁਤ ਲੋਕ ਜਾਗਰੂਕ ਹੀ ਨਹੀਂ ਹੈਗੇ ਵੋਟਾਂ ਪ੍ਰਤੀ, ਅਤੇ ਬਹੁਤ ਲੋਕਾਂ ਨੂੰ ਜਦ ਕਹੀਦਾ, ਕਹਿੰਦੇ ਲੈ ਛੱਡੋ, ਇਹਨਾਂ ਦਾ ਕਿਆ ਕਰਨਾ। ਅਤੇ ਵੀਰੋ, ਭੈਣੋ, ਇਹ ਵੋਟਾਂ ਇੰਨੀਆਂ ਜ਼ਰੂਰੀ ਹੈ, ਇਹ ਤੁਹਾਡੇ ਗੁਰੂ ਘਰਾਂ ਨਾਲ ਸੰਬੰਧਿਤ ਹੈ, ਇਹ ਜਿਹੜੇ ਤੁਹਾਡੇ ਤਖਤ ਹੈ ਉਹਨਾਂ ਨਾਲ ਸੰਬੰਧਿਤ ਹੈ। ਇਹ ਤੁਹਾਨੂੰ ਹੱਕ ਮਿਲਿਆ ਹੈ ਬਈ ਚੰਗੇ ਮਾੜੇ ਦੀ ਚੋਣ ਕਰਨ ਲਈ। ਮੇਰਾ ਕਹਿਣ ਦਾ ਭਾਵ ਬਈ ਕਈ ਲੋਕ ਕਹਿੰਦੇ ਆ ਨਾ ਬਈ ਮਾੜੇ ਪ੍ਰਬੰਧਕ ਹੁੰਦੇ, ਮਾੜੇ ਪ੍ਰਬੰਧਕ ਹੁੰਦੇ, ਚਾਹੇ ਉਹ ਪਿੰਡ ਦੇ ਗੁਰਦੁਆਰੇ 'ਚ ਹੋਵਾ, ਚਾਹੇ ਉਹ ਇਤਿਹਾਸਕ ਗੁਰਦੁਆਰੇ ਹੋਣ। ਮੈਂ ਤੁਹਾਨੂੰ ਇਹ ਗੱਲ ਕਹਿੰਦਾ ਵੀ ਪਿੰਡ ਦਾ ਪ੍ਰਬੰਧਕ ਤਾਂ ਜਦ ਮਰਜ਼ੀ ਬਦਲ ਦਿਓ, ਤੁਹਾਡੇ ਹੱਥ 'ਚ ਹੁੰਦਾ, ਪਰ ਤਖਤਾਂ ਦੇ ਪ੍ਰਬੰਧਕ ਤੁਸੀਂ ਆਪਣੀ ਮਰਜ਼ੀ ਨਾਲ ਨਹੀਂ ਬਦਲ ਸਕਦੇ। ਉਹ ਵੋਟ ਪੈ ਕੇ ਚੁਣ ਕੇ ਆਉਂਦੇ ਆ, ਉਹਨੂੰ ਤੁਸੀਂ ਬਦਲ ਨਹੀਂ ਸਕਦੇ। ਇਹ ਵੋਟ ਦੇ ਵੋਟ ਦੀ ਕੀਮਤ ਇੰਨੀ ਹੈ, ਤੁਸੀਂ ਹਲਕੇ 'ਚ ਬੜਾ ਲਿਆ ਵਾ। ਮੇਰਾ ਕਹਿਣ ਦਾ ਭਾਵ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਵੀ ਇਹ ਵੋਟਾਂ ਬਣਾਓ, ਜਿੰਨੀਆਂ ਵੱਧ ਤੇ ਵੱਧ ਪੈ ਵੋਟਾਂ ਬਣੂਗੀਆਂ ਉਨਾ ਹੀ ਇਹਨਾਂ ਦਾ ਫਾਇਦਾ ਹੋਊਗਾ ਤੁਹਾਨੂੰ। ਸਾਧ ਸੰਗਤ ਜੀ, ਵੋਟ ਵੀ ਉਹਦੀ ਪੈਣੀ ਹੈ ਜਿਹੜੇ ਸਾਬਤ ਸੂਰਤ ਹੈ, ਜਿਹੜੇ ਸਾਬਤ ਸੂਰਤ ਹੈ। ਮੈਂ ਤੁਹਾਨੂੰ ਇਹ ਨਹੀਂ ਕਹਿੰਦਾ ਅੰਮ੍ਰਿਤ ਤੁਸੀਂ ਭਲਾ ਪਹਿਲਾਂ ਕੇਸ ਰੱਖੋ, ਦਾੜ੍ਹੀਆਂ ਰੱਖੋ, ਜਦੋਂ ਤੁਹਾਡੇ ਕੇਸ ਦਾੜ੍ਹੀ ਆ ਗਏ ਪਹਿਲਾਂ ਵੋਟ ਪਾਣੇ ਜੋਗੇ ਤਾਂ ਹੋ ਜਾਓ, ਆਪਣੇ ਗੁਰੂ ਘਰਾਂ ਦਾ ਪ੍ਰਬੰਧ ਸਾਂਭਣੇ ਜੋਗੇ ਤਾਂ ਹੋ ਜਾਓ, ਨਹੀਂ ਤਾਂ ਫਿਰ ਇਹ ਪ੍ਰਬੰਧ ਮਾੜੇ ਅਨਸਰਾਂ ਕੋਲ ਚਲ ਜਾਣਾ, ਫਿਰ ਅੰਮ੍ਰਿਤ ਛਕ ਲਿਓ, ਗੁਰੂ ਵਾਲੇ ਬਣੋ। ਸਾਧ ਸੰਗਤ ਜੀ, ਤੁਸੀਂ ਬਹੁਤ ਹਲਕੇ ਦੇ ਵਿੱਚ ਬੈਠੇ ਹੋ, ਫਿਰ ਅਸੀਂ ਪਛਤਾਣਾ ਬਾਅਦ ਵਿੱਚ ਵੀ ਇਹ ਕਿਆ ਬਣਿਆ। ਮੈਂ ਤੁਹਾਨੂੰ ਹਰ ਪੰਦਰਾਂ ਦਿਨਾਂ ਮਗਰੋਂ ਵੀਡੀਓ ਪਾ ਕੇ ਕਹਿੰਦਾ ਵੀ ਆ ਮੇਰੀ ਦੋਵੇਂ ਹੱਥ ਜੋੜ ਕੇ ਬੇਨਤੀ ਹੈ ਕਿ ਗੁਰੂ ਘਰਾਂ ਦੀਆਂ ਵੋਟਾਂ ਬਣਾਓ। ਸਾਧ ਸੰਗਤ ਜੀ, ਤਰਾਸਦੀ ਹੈ ਸਾਡੀ, ਪਿਛਲੀ ਵਾਰੀ ਤਰਵੰਜਾ ਪਰਸੈਂਟ ਵੋਟਾਂ ਤੀਆਂ, ਇਸ ਵਾਰ ਅਠਾਈ ਪਰਸੈਂਟ ਰਹਿ ਗਈਆਂ।
ਮੈਂ ਤੁਹਾਡੇ ਨਾਲ ਗੱਲ ਕਰਦਾ ਵੀ ਜਦੋਂ ਤੁਸੀਂ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵੀਜ਼ੇ ਮੰਗਦੇ ਹੋ ਮਹਾਰਾਜ ਦੇ ਸਾਹਮਣੇ, ਤਾਂ ਆਹ ਇੱਕ ਬੇਨਤੀ ਹੋਰ ਹੈ, ਮਹਾਰਾਜ ਤੇ ਇਹ ਸਿੱਖੀ ਸਰੂਪ ਵੀ ਮੰਗਿਆ ਕਰੋ, ਵਾਹਿਗੁਰੂ ਸਾਨੂੰ ਸਿੱਖੀ ਸਰੂਪ ਵੀ ਦੇ ਦੇ, ਸਾਨੂੰ ਇਹ ਸਿੱਖੀ ਸਰੂਪ ਹੀ ਦੇ ਦੇ। ਛੋਟੇ ਸਾਹਿਬਜ਼ਾਦਿਆਂ ਨੇ ਧਰਮ ਨਹੀਂ ਹਾਰਿਆ, ਨੀਹਾਂ ਦੇ ਵਿੱਚ ਤਾਂ ਚਿਣ ਹੋ ਗਏ ਪਰ ਧਰਮ ਨਹੀਂ ਨਹੀਂ ਛੱਡਿਆ ਆਪਣਾ। ਭਾਈ ਤਾਰੂ ਸਿੰਘ ਨੇ ਖੋਪੜੀ ਤਾਂ ਲੁਹਾ ਲਈ ਪਰ ਉਹਨਾਂ ਨੇ ਕੇਸ ਨੂੰ ਟੱਚ ਨਹੀਂ ਹੋਣ ਦਿੱਤਾ। ਸਾਧ ਸੰਗਤ ਜੀ, ਇਹ ਵੋਟਾਂ ਵੀ ਉਹਦੀਆਂ ਪੈਣੀਆਂ ਜਿਹੜੇ ਸਾਬਤ ਸੂਰਤ ਹੈ। ਤੁਹਾਨੂੰ ਪੋਲਿੰਗ ਬੂਥ ਤੇ ਬਾਂਹ ਤੇ ਫੜ ਕੇ ਬਾਹਰ ਕੱਢ ਦੇਣਾ ਅਗਲਿਆਂ ਨਾਲ, ਕਿਉਂਕਿ ਇਹ ਵੋਟ ਹੀ ਸਾਬਤ ਸੂਰਤ ਦੀ ਪੈਣੀ ਹੈ। ਆਪਣੇ ਚਿਹਰੇ ਵੱਲ ਨਿਗਾਹ ਮਾਰੋ, ਅਸੀਂ ਗੁਰੂ ਘਰਾਂ ਦਾ ਪ੍ਰਬੰਧ ਖੋਲ੍ਹਣਾ, ਹੋਰ ਜੇ ਇੱਦਾਂ ਹਾਲ ਚੱਲਦਾ ਰਿਹਾ ਫਿਰ ਤੁਸੀਂ ਬਾਅਦ ਵਿੱਚ ਪਿੱਟਦੇ ਹੋ ਵੀ ਸਾ ਇਹ ਅਸੀਂ ਗਏ ਤੇ ਜੀ ਸਾਨੂੰ ਆਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਉੱਥੇ ਸਾਨੂੰ ਕਮਰਾ ਨਹੀਂ ਮਿਲਿਆ, ਮਾੜਾ ਪ੍ਰਬੰਧਕ ਹੈ। ਪ੍ਰਬੰਧਕ ਵੀ ਤੁਸੀਂ ਚੁਣਦੇ ਹੋ, ਵੋਟਾਂ ਤੁਸੀਂ ਪਾਉਂਦੇ ਹੋ, ਕੋਈ ਲੋਕ ਨਹੀਂ ਪਾਉਂਦੇ। ਵੋਟਾਂ ਦਾ ਆਹ ਹੁੰਦਾ ਵੀ ਜੇ ਪ੍ਰਬੰਧ ਤੁਹਾਨੂੰ ਚੰਗਾ ਨਹੀਂ ਲੱਗਿਆ, ਅਗਲੀ ਵਾਰੀ ਹੋਰ ਨੂੰ ਚੁਣ ਲਓ। ਜਿਵੇਂ ਅਕਾਲੀ, ਕਾਂਗਰਸ, ਆਮ ਆਦਮੀ ਪਾਰਟੀ ਨੂੰ ਤੁਸੀਂ ਚੁਣਦੇ ਹੋ, ਇਵੇਂ ਇੱਥੇ ਹੈ। ਜੇ ਤੁਹਾਨੂੰ ਉਹ ਚੰਗੇ ਨਹੀਂ ਲੱਗਦੇ, ਤੁਸੀਂ ਅਗਲੀ ਸਰਕਾਰ ਲਿਆਂਦੇ। ਜੇ ਤੁਹਾਨੂੰ ਇਹ ਪ੍ਰਬੰਧ ਚੰਗਾ ਨਹੀਂ ਲੱਗਦਾ, ਤੁਸੀਂ ਨਵਾਂ ਪ੍ਰਬੰਧ ਲਿਆ ਸਕਦੇ ਹੋ, ਪਰ ਲਿਆਉਂਗੇ ਤਾਂ ਤਾਂ ਜੇ ਆਹ ਸਿਰ ਤੇ ਕੇਸ ਹੋਣਗੇ, ਦਸਤਾਰ ਹੋਊਗੀ, ਮੂੰਹ ਤੇ ਦਾੜ੍ਹੀ ਹੋਊਗੀ। ਤੁਸੀਂ ਤਾਂ ਗੁਰੂ ਨੂੰ ਪਿੱਠ ਦਿਖਾ ਗਏ, ਤੁਸੀਂ ਤਾਂ ਧਰਮ ਧਰਮ ਛੱਡ ਦਿੱਤਾ। ਬੇਸ਼ੱਕ ਤੁਹਾਡੇ ਅੰਦਰ ਸਿੱਖੀ ਬਹੁਤ ਹੈ, ਇੱਕ ਸਾਬਤ ਸੂਰਤ ਸਿੱਖ ਨਾਲੋਂ ਵੀ ਜ਼ਿਆਦਾ ਸਿੱਖੀ ਹੋ ਸਕਦੀ ਤੁਹਾਡੇ ਅੰਦਰ, ਪਰ ਬਾਈ ਜੀ ਕੋਈ ਨਹੀਂ ਦੇਖਦਾ, ਅਗਲਾ ਬਾਂਹ ਤੇ ਫੜ ਕੇ ਬਾਹਰ ਕੱਢ ਦਿੰਦਾ। ਜਿਸ ਦਿਨ ਗੁਰੂ ਘਰਾਂ ਦੇ ਪ੍ਰਬੰਧਕ ਚੁਣੇ ਜਾਂਦੇ, ਮੈਂਬਰ ਚੁਣੇ ਜਾਂਦੇ, ਅਗਲਾ ਕਹਿੰਦਾ ਤੂੰ ਬਾਹਰ ਚੱਲ, ਤੈਨੂੰ ਅਧਿਕਾਰ ਹੀ ਨਹੀਂ ਹੈਗਾ ਵੋਟ ਪਾਣੇ ਦਾ। ਤੇ ਵੀਰੋ, ਹੁਣ ਬਾਹਰ ਦੀ ਸਿੱਖੀ ਦੇਖੀ ਜਾਂਦੀ ਹੈ ਜੇ ਤੁਸੀਂ ਆਪਣੇ ਗੁਰੂ ਘਰਾਂ ਦਾ ਪ੍ਰਬੰਧ ਚੰਗੇ ਬੰਦਿਆਂ ਦੇ ਹੱਥ 'ਚ ਦੇਣਾ ਹੈ। ਤੇ ਮੈਂ ਤਾਂ ਬਾਈ ਤੁਹਾਡੇ ਅੱਗੇ ਤਰਲੇ ਕਰਦਾ ਥੱਕ ਗਿਆ ਵੀ ਵੋਟਾਂ ਬਣਾਓ, ਵੋਟਾਂ ਬਣਾਓ, ਆਪਣੇ ਆਪਣੇ ਇਲਾਕੇ ਦੇ ਬੀ ਐਲ ਓ ਨੂੰ ਮਿਲੋ, ਭਾਈ ਅਸੀਂ ਵੋਟ ਬਣਾਉਣੀ, ਇੱਕ ਆਧਾਰ ਕਾਰਡ ਇੱਕ ਫੋਟੋ ਲੱਗਦੀ ਹੈ, ਕਿਆ ਕੰਮਾਂ 'ਚੋਂ ਕੰਮ ਹੈ, ਪਰ ਤੁਹਾਡਾ ਧਿਆਨ ਨਹੀਂ ਹੈਗਾ ਇਸ ਪਾਸੇ। ਬਾਈ ਬੇਨਤੀ ਹੈ, ਜਿਵੇਂ ਦੂਜੀਆਂ ਸਰਕਾਰਾਂ ਤੁਹਾਨੂੰ ਚੰਗੀਆਂ ਨਹੀਂ ਲੱਗਦੀਆਂ, ਤੁਸੀਂ ਬਦਲ ਲੈਂਦੇ ਹੋ, ਪਰ ਇੱਥੇ ਤੁਸੀਂ ਬਦਲੇ ਨਹੀਂ ਸਕਦੇ। ਕਿਉਂ ਨਹੀਂ ਬਦਲ ਸਕਦੇ? ਕਿਉਂਕਿ ਤੁਹਾਡੀ ਵੋਟ ਨਹੀਂ ਹੈਗੀ ਹੈ, ਕਿਉਂਕਿ ਤੁਸੀਂ ਸਾਬਤ ਸੂਰਤ ਨਹੀਂ ਹੈਗੇ ਹੈ। ਇੱਥੇ ਫਿਰ ਜਿੰਨੇ ਕੁ ਸਾਬਤ ਸੂਰਤ ਹੈਗੇ ਹੈ, ਉਹਨੀ ਉਹ ਵੋਟ ਪਾਣੀ ਹੈ। ਫਿਰ ਜਿਨ੍ਹਾਂ ਦੀਆਂ ਵੋਟਾਂ ਜ਼ਿਆਦਾ ਨਿਕਲ ਗਈਆਂ, ਚਾਹੇ ਸਾਬਤ ਸੂਰਤ ਦੇ ਵਿੱਚ ਹੋਰ ਵੀ ਹੋ ਸਕਦੇ, ਜ਼ਰੂਰੀ ਨਹੀਂ ਹੈ ਕਿ ਜਿਹੜਾ ਸਾਬਤ ਸੂਰਤ ਹੈ ਉਹਦੇ ਵਿੱਚ ਸਿੱਖ ਹੀ ਹੈ। ਸਿੱਖਾਂ ਦੀ ਸ਼ਕਲ ਦੇ ਵਿੱਚ ਅੱਜ ਕੱਲ੍ਹ ਭੇੜੀਏ ਬਹੁਤ ਆ ਗਏ ਵੀ, ਉਹ ਤੁਹਾਨੂੰ ਵੀ ਪਤਾ ਹੈ।
ਉਹ ਮੈਂ ਹੁਣ ਨਾਂ ਨਹੀਂ ਲੈਣਾ ਚਾਹੁੰਦਾ, ਸਿੱਖਾਂ ਦੀ ਸ਼ਕਲ ਦੇ ਵਿੱਚ ਭੇੜੀਏ ਬਹੁਤ ਆ ਗਏ। ਇੱਕ ਖੋਤਾ ਹੁੰਦਾ, ਖੋਤੇ ਤੇ ਸ਼ੇਰ ਵਾਲੀ ਖੱਲ ਪੈ ਗਈ, ਉਹ ਹਿਸਾਬ ਕਿਤਾਬ ਹੋ ਗਿਆ ਵਾ। ਤੁਸੀਂ ਬਹੁਤ ਪਿੱਛਾ ਸੋਚਦੇ ਹੋ। ਤੁਸੀਂ ਗੁਰੂ ਗ੍ਰੰਥ ਸਾਹਿਬ ਜੀ ਮੂਹਰੇ ਖੜ੍ਹ ਕੇ ਤਾਂ ਕਹਿੰਦੇ ਹੋ ਵੀ ਸਾਨੂੰ ਕੈਨੇਡਾ, ਅਮਰੀਕਾ, ਇੰਗਲੈਂਡ ਦੇ ਵੀਜ਼ੇ ਦੇ ਦਿਓ, ਪਰ ਕਦੇ ਇਹ ਕਿਹਾ ਵੀ ਵਾਹਿਗੁਰੂ ਸਾਨੂੰ ਸਿੱਖੀ ਦੇ ਦੇ, ਸਾਨੂੰ ਸਿੱਖੀ ਸਰੂਪ ਦੇ ਦੇ? ਕਦੇ ਕਿਹਾ? ਨਹੀਂ ਕਿਹਾ। ਤੁਸੀਂ ਕਦੇ ਨਹੀਂ ਕਿਹਾ। ਤਾਂ ਸਾਡੀ ਅਠਾਈ ਪਰਸੈਂਟ ਵੋਟ ਰਹਿ ਗਈ। ਜਿਹੜਿਆਂ ਨੇ ਵੋਟਾਂ ਬਣਾਉਣੀਆਂ ਤੇ ਧੜਿਆਂ ਨਾਲ, ਕਈਆਂ ਨੇ ਧੜਿਆਂ ਨਾਲ ਬਣਾ ਵੀ ਲਈਆਂ, ਕਾਹਤੇ ਉਹ ਨਹੀਂ ਆਪਣੇ ਬੰਦੇ ਕਾਬਜ ਕਰਨੇ ਹੁੰਦੇ ਐ। ਪਰ ਜਿਹੜੇ ਹਰ ਵੇਲੇ ਕਹਿੰਦੇ ਹੁੰਦੇ ਵੀ ਆਹ ਪ੍ਰਬੰਧ ਸਹੀ ਨਹੀਂ ਆ, ਪ੍ਰਬੰਧ ਨਹੀਂ ਆ ਨਹੀਂ ਹੈ, ਸਾਨੂੰ ਕਮਰਾ ਨਹੀਂ ਮਿਲਿਆ, ਸਾਨੂੰ ਉਥਾਹ ਨਹੀਂ ਮਿਲਿਆ, ਸਾਨੂੰ ਉਹ ਨਹੀਂ ਮਿਲਿਆ, ਤੇ ਕਸੂਰ ਕਿਹਨਾਂ ਦਾ ਬਾਈ? ਚੁਣੇ ਕਿਹਨੀ ਹੈ, ਲਾਹਣੇ ਕਿਹਨੀ ਹੈ? ਸੋ ਬੇਨਤੀ ਹੈ, ਆਪਾਂ ਕਿਸੇ ਨੂੰ ਮਾੜਾ ਚੰਗਾ ਨਹੀਂ ਕਹਿੰਦੇ, ਨਾ ਅਸੀਂ ਕਹਿਣੇ ਜੋਗੇ ਹੈਗੇ ਆ। ਮੈਂ ਤਾਂ ਇਹੀ ਅਪੀਲ ਕਰਦਾ ਵੀ ਵੋਟ ਬਣਾਓ, ਆਪਣੇ ਗੁਰੂ ਘਰਾਂ ਦਾ ਪ੍ਰਬੰਧ ਚੰਗੇ ਬੰਦਿਆਂ ਦੇ ਹੱਥ ਦਿਓ, ਜਿਹੜੇ ਚੰਗੇ ਬੰਦੇ ਆ। ਇਹ ਨਾ ਕਿ ਉਹ ਵੀ ਕੱਲ੍ਹ ਨੂੰ ਉੱਧਰ ਤੇ ਦਿੱਲੀ ਸਾਈਡ ਤੇ ਬੰਦਿਆਂ ਨੇ ਆ ਆ ਕੇ ਫਿਰ ਗੁਰੂ ਘਰਾਂ ਦੇ ਵਿੱਚ ਰਾਜ ਕਰਨੇ ਆ, ਕਿਉਂਕਿ ਇਸ ਰੂਪ ਦੇ ਵਿੱਚ ਭੇੜੀਏ ਬਹੁਤ ਹੈ, ਤੁਹਾਨੂੰ ਪਤਾ ਹੈ, ਤੁਸੀਂ ਸਮਝਦਾਰ ਹੋ। ਫਿਰ ਉਹ ਦਿੱਲੀ ਤੇ ਪਰੇ ਤੇ ਆਣੇ ਬੰਦੇ, ਬੰਬੇ ਵੱਲ ਤੇ ਆਣੇ ਬੰਦੇ, ਫਿਰ ਇਹ ਯਾਦ ਰੱਖਿਓ। ਉਹ ਦੇਖਣੇ ਤਾਂ ਸਿੱਖ ਹੈ, ਪਰ ਅੰਦਰ ਸਿੱਖ ਨਹੀਂ ਹੋਣੇ। ਬੇਨਤੀ ਹੈ, ਵੀਡੀਓ ਚੰਗੀ ਲੱਗੀ ਵੱਧ ਤੋਂ ਵੱਧ ਸ਼ੇਅਰ ਕਰ ਦਿਓ, ਨਹੀਂ ਚੰਗੀ ਲੱਗੀ ਬੇਸ਼ੱਕ ਰਹਿਣ ਦਿਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।